ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਆਨਲਾਈਨ ਪਿਆਰ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਇੱਕ ਦਿਨ ਵਿਹਲੇ ਬੈਠੇ ਹੋਏ ਮੈਂ ਫੇਸਬੁੱਕ ਤੇ ਇੱਕ ਅਜਨਬੀ ਬੰਦੇ ਨੂੰ ਫਰੈਂਡ ਰਿਕੁਐਸਟ ਭੇਜੀ, ਜੋ ਦੇਖਣ ਵਿੱਚ ਹੈਂਡਸਮ ਸੀ। ਉਸੇ ਰਾਤ ਹੀ ਉਸ ਅਜਨਬੀ ਵਿਅਕਤੀ ਨੇ ਫੇਸਬੁੱਕ ਤੇ ਮੇਰੇ ਦੁਆਰਾ ਭੇਜੀ ਗਈ ਫਰੈਂਡ ਰਿਕੁਐਸਟ ਐਕਸੈਪਟ ਕਰ ਲਈ ਸੀ। ਤੁਹਾਨੂੰ ਪਤਾ ਹੈ ਕਿ ਤੁਸੀਂ ਇਸ ਸੂਟ ਵਿੱਚ ਕਿੰਨੇ ਸੋਹਣੇ ਲੱਗ ਰਹੇ ਹੋ, ਉਸਨੇ ਮੈਨੂੰ ਮੈਸੇਜ ਭੇਜ ਦਿੱਤਾ। Thank you, ਮੈਨੂੰ ਵੀ ਤੁਹਾਡੀ ਡੀਪੀ ਪਸੰਦ ਆਈ। ਇਸ ਤਰ੍ਹਾਂ ਅਸੀਂ ਗੱਲਬਾਤ ਸ਼ੁਰੂ ਕਰ ਦਿੱਤੀ ਸੀ। ਮੈਨੂੰ ਪਤਾ ਸੀ ਕਿ ਉਹ ਇੱਕ ਉਨਤਾਲੀ ਸਾਲਾਂ ਦਾ ਵਿਆਹਿਆ ਹੋਇਆ ਆਦਮੀ ਸੀ, ਜੋ ਦੋ ਬੱਚਿਆਂ ਦਾ ਪਿਤਾ ਵੀ ਹੈ। ਉਸ ਦੀ ਪਤਨੀ ਬੱਚਿਆਂ ਸਮੇਤ ਨਾਲ ਦੇ ਸ਼ਹਿਰ ਰਹਿੰਦੀ ਸੀ। ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਅਸੀਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੰਨਾ ਹੀ ਨਹੀਂ, ਅਸੀਂ ਇੱਕ ਦੂਜੇ ਨਾਲ ਆਪਣੇ ਨੰਬਰ ਵੀ ਬਦਲ ਲਏ ਸਨ। ਕੁਝ ਹੀ ਸਮੇਂ ਵਿੱਚ ਅਸੀਂ ਇੱਕ ਦੂਜੇ ਦੇ ਨੇੜੇ ਆ ਗਏ ਅਤੇ ਇੱਕ ਦੂਜੇ ਦੇ ਚੰਗੇ ਦੋਸਤ ਬਣ ਗਏ। ਅਸੀਂ ਫੇਸਬੁੱਕ ਤੇ ਇੱਕ ਦੂਜੇ ਨਾਲ ਬਹੁਤ ਹੀ ਗੱਲਾਂ ਕਰਨ ਲੱਗ ਪਏ ਸੀ ਤੇ ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਸਮਾਂ ਬਿਤਾਉਣ ਲੱਗ ਪਏ। ਦੂਜੇ ਪਾਸੇ ਉਹ ਆਦਮੀ ਮਹਿਸੂਸ ਕਰਨ ਲੱਗਾ ਕਿ ਸਾਡੇ ਨੇੜੇ ਆਉਣ ਤੇ ਜ਼ਿਆਦਾ ਗੱਲਾਂ ਕਾਰਨ ਉਹ ਆਪਣੀ ਪਤਨੀ ਤੋਂ ਦੂਰ ਜਾ ਰਿਹਾ ਹੈ। ਉਹ ਮੈਨੂੰ ਕਹਿੰਦਾ ਸੀ, ਮੈਨੂੰ ਹੁਣ ਪਤਾ ਹੀ ਨਹੀਂ ਲੱਗਦਾ ਕਿ ਮੈਂ ਸਾਰਾ ਦਿਨ ਤੇਰੇ ਬਾਰੇ ਸੋਚਦਾ ਰਹਿੰਦਾ। ਮੈਂ ਸੁਭਾਅ ਦੀ ਬਹੁਤ ਹੀ ਸ਼ਰਮੀਲੀ ਸੀ। ਮੇਰੇ ਬਹੁਤ ਚੰਗੇ ਦੋਸਤ ਵੀ ਸਨ, ਪਰ ਜਗਦੀਸ਼ ਵਰਗਾ ਦੋਸਤ ਹੋਣਾ ਮੇਰੇ ਲਈ ਬਹੁਤ ਖਾਸ ਸੀ। ਇੱਕ ਮਹੀਨਾ ਗੱਲਬਾਤ ਕਰਨ ਤੋਂ ਬਾਅਦ ਅਸੀਂ ਸਕਾਈਪਿੰਗ ਵੀ ਸ਼ੁਰੂ ਕਰ ਦਿੱਤੀ। ਅਸੀਂ ਗੱਲਾਂ ਘੱਟ ਕਰਦੇ ਸੀ ਤੇ ਘੰਟਿਆਂ ਬੱਧੀ ਇੱਕ ਦੂਜੇ ਨੂੰ ਵੇਖਦੇ ਰਹਿੰਦੇ ਸੀ। ਇੱਕ ਰਾਤ ਉਹ ਮੇਰੇ ਨਾਲ ਵੀਡੀਓ ਕਾਲ ਤੇ ਸੀ। ਉਸਨੇ ਕਿਹਾ, ਇਸ ਤਰ੍ਹਾਂ ਦੇਖਦੇ ਦੇਖਦੇ ਕਿਤੇ ਸਾਨੂੰ ਪਿਆਰ ਹੀ ਨਾ ਹੋ ਜਾਵੇ। ਖੈਰ, ਹੁਣ ਅਸੀਂ ਹਰ ਰੋਜ਼ ਵੀਡੀਓ ਕਾਲ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਅਸੀਂ ਕਪਲ ਦੀ ਤਰ੍ਹਾਂ ਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਅਸੀਂ ਫੋਨ ਤੇ ਹੀ ਰੋਮਾਂਸ ਕਰਦੇ, ਲੜਾਈ ਕਰਦੇ ਤੇ ਇੱਕ ਦੂਜੇ ਨੂੰ ਚਿੜਾਉਂਦੇ ਰਹਿੰਦੇ ਸੀ। ਇਸ ਦਾ ਮਤਲਬ ਇਹ ਸੀ ਕਿ ਇੱਕ ਉੱਨੀ ਸਾਲ ਦੀ ਕੁੜੀ ਇੱਕ ਉਨਤਾਲੀ ਸਾਲ ਦੇ ਆਦਮੀ ਦੇ ਪਿਆਰ ਵਿੱਚ ਪੈ ਗਈ ਸੀ। ਜਿਸ ਤਰ੍ਹਾਂ ਪਿਆਰ ਦੀ ਕੋਈ ਉਮਰ ਨਹੀਂ ਹੁੰਦੀ, ਉਸੇ ਤਰ੍ਹਾਂ ਸਾਨੂੰ ਦੋਵਾਂ ਨੂੰ ਆਪਣਾ ਰਿਸ਼ਤਾ ਬਿਲਕੁਲ ਵੀ ਗਲਤ ਨਹੀਂ ਲੱਗਿਆ। ਸਾਨੂੰ ਮਹਿਸੂਸ ਨਹੀਂ ਹੋਇਆ ਕਿ ਅਸੀਂ ਕੁਝ ਗਲਤ ਕੀਤਾ ਹੈ। ਇਸ ਦੌਰਾਨ ਉਸ ਦੀ ਪਤਨੀ ਅਤੇ ਬੱਚੇ ਉਸ ਨੂੰ ਮਿਲਣ ਆਏ, ਪਰ ਉਹ ਫਿਰ ਵੀ ਮੇਰੇ ਨਾਲ ਗੱਲਾਂ ਕਰਦਾ ਰਹਿੰਦਾ ਸੀ। ਉਹ ਆਪਣੀ ਪਤਨੀ ਦੇ ਸਾਹਮਣੇ ਹੀ ਮੇਰਾ ਫੋਨ ਵੀ ਚੁੱਕ ਲੈਂਦਾ ਸੀ। ਇਸ ਨਾਲ ਉਸ ਦੀ ਪਤਨੀ ਉਸ ਤੇ ਸ਼ੱਕ ਕਰਨ ਲੱਗੀ ਸੀ, ਕਿਉਂਕਿ ਹੁਣ ਉਹ ਪਹਿਲਾਂ ਵਰਗਾ ਨਹੀਂ ਰਿਹਾ ਹੈ। ਉਸ ਦਾ ਸੁਭਾਅ ਬਦਲ ਰਿਹਾ ਸੀ। ਇੱਕ ਰਾਤ ਨੂੰ ਆਪਣੀ ਪਤਨੀ ਨਾਲ ਹਮਬਿਸਤਰ ਹੋਣ ਲਈ ਬੈੱਡ ਤੇ ਸੀ। ਉਸੇ ਟਾਈਮ ਮੈਂ ਉਸ ਦੇ ਫੋਨ ਤੇ ਇੱਕ ਮੈਸੇਜ ਦੇ ਨਾਲ ਆਪਣੀ ਫੋਟੋ ਭੇਜ ਦਿੱਤੀ। ਫੋਨ ਉਸ ਦੀ ਪਤਨੀ ਨੇ ਚੁੱਕ ਲਿਆ ਤੇ ਜਿਵੇਂ ਹੀ ਉਸ ਦੀ ਪਤਨੀ ਨੇ ਫੋਨ ਖੋਲ੍ਹਿਆ ਤਾਂ ਉਸਨੇ ਮੇਰੀ ਫੋਟੋ ਦੇਖੀ। ਉਸ ਦੀ ਪਤਨੀ ਨੇ ਕੋਈ ਗੱਲ ਨਾ ਕੀਤੀ ਤੇ ਉਸਨੇ ਜਗਦੀਸ਼ ਨੂੰ ਜ਼ੋਰਦਾਰ ਥੱਪੜ ਮਾਰਿਆ ਅਤੇ ਰੋਣ ਲੱਗ ਪਈ। ਦੋ ਦਿਨਾਂ ਬਾਅਦ ਉਹ ਘਰੋਂ ਚਲੀ ਗਈ। ਮੈਨੂੰ ਉਸ ਦੀ ਪਤਨੀ ਲਈ ਬਹੁਤ ਬੁਰਾ ਲੱਗਿਆ।
ਇਸ ਲਈ ਮੈਂ ਕਈ ਦਿਨਾਂ ਤੱਕ ਜਗਦੀਸ਼ ਨਾਲ ਗੱਲਬਾਤ ਕਰਨੀ ਬੰਦ ਕਰ ਦਿੱਤੀ। ਉਸ ਦੀ ਪਤਨੀ ਦੇ ਜਾਣ ਤੋਂ ਕਾਫੀ ਦਿਨਾਂ ਬਾਅਦ ਅਸੀਂ ਮੁਲਾਕਾਤ ਕਰਨ ਦਾ ਪਲਾਨ ਬਣਾਇਆ ਤੇ ਇੱਕ ਲੰਬੀ ਡਰਾਈਵ ਤੇ ਜਾਣ ਦੀ ਸਲਾਹ ਬਣਾਈ। ਉਸੇ ਸ਼ਾਮ ਉਸਨੇ ਮੈਨੂੰ ਪ੍ਰਪੋਜ਼ ਕੀਤਾ, ਮੈਨੂੰ ਸਿਰਫ ਤੂੰ ਚਾਹੀਦੀ ਹੈ, ਹੋਰ ਕੁਝ ਨਹੀਂ। ਜਵਾਨੀ ਵਿੱਚ ਮੈਂ ਬਹੁਤ ਸਾਰੀਆਂ ਕੁੜੀਆਂ ਨੂੰ ਮਿਲਿਆ ਹਾਂ, ਪਰ ਤੂੰ ਇੱਕੋ ਇੱਕ ਕੁੜੀ ਹੈ ਜਿਸ ਨੇ ਮੇਰਾ ਦਿਲ ਚੋਰੀ ਕਰ ਲਿਆ ਹੈ। ਕੁਝ ਸਮੇਂ ਲਈ ਅਸੀਂ ਚੁੱਪ ਬੈਠੇ ਰਹੇ। ਫਿਰ ਉਸਨੇ ਮੈਨੂੰ ਕਿਹਾ, ਆਈ ਲਵ you. ਅਸੀਂ ਇੱਕ ਦੂਜੇ ਨੂੰ ਕਿਸ ਕਰਨਾ ਚਾਹੁੰਦੇ ਸੀ, ਇੱਕ ਦੂਜੇ ਨੂੰ ਗਲੇ ਲਗਾਉਣਾ ਚਾਹੁੰਦੇ ਸੀ। ਅਗਲੇ ਦਿਨ ਉਸਦਾ ਮੈਨੂੰ ਇੱਕ ਮੈਸੇਜ ਮਿਲਿਆ ਜਿਸ ਵਿੱਚ ਉਸਨੇ ਲਿਖਿਆ ਸੀ, ਡਾਰਲਿੰਗ, ਮੈਂ ਤੈਨੂੰ ਪਿਆਰ ਕਰਦਾ ਹਾਂ, ਪਰ ਮੇਰਾ ਇੱਕ ਪਰਿਵਾਰ ਹੈ, ਮੇਰੇ ਕੁਝ ਫਰਜ਼ ਵੀ ਹਨ। ਇਹ ਮੇਰਾ ਤੇਰੇ ਲਈ ਆਖਰੀ ਮੈਸੇਜ ਹੈ। ਅੱਜ ਤੋਂ ਬਾਅਦ ਮੈਨੂੰ ਕਾਲ ਨਾ ਕਰਨਾ ਤੇ ਨਾ ਹੀ ਕੋਈ ਟੈਕਸਟ ਮੈਸੇਜ। ਮੈਂ ਤੈਨੂੰ ਬਲੌਕ ਕਰ ਰਿਹਾ ਹਾਂ। ਉਸ ਦਾ ਮੈਸੇਜ ਪੜ੍ਹ ਕੇ ਮੈਨੂੰ ਲੱਗਾ ਜਿਵੇਂ ਮੈਂ ਵਿਆਹ ਤੋਂ ਬਾਅਦ ਵਿਧਵਾ ਹੋ ਗਈ ਹੋਵਾਂ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਤਿੰਨ ਮਹੀਨੇ ਬੀਤ ਜਾਣ ਤੋਂ ਬਾਅਦ ਮੈਂ ਇੱਕ ਲੜਕੇ ਨਾਲ ਰਿਸ਼ਤਾ ਬਣਾ ਲਿਆ ਸੀ। ਇੱਕ ਦਿਨ ਮੈਨੂੰ ਕਿਸੇ ਹੋਰ ਨੰਬਰ ਤੋਂ ਜਗਦੀਸ਼ ਦਾ ਮੈਸੇਜ ਆਇਆ, ਬਾਣੀ, ਕੀ ਤੁਸੀਂ ਹੋ? ਪਲੀਜ਼ ਮੇਰੀ ਜ਼ਿੰਦਗੀ ਵਿੱਚ ਵਾਪਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਸਮਝ ਗਈ ਸੀ ਕਿ ਇਹ ਉਸ ਦਾ ਨੰਬਰ ਹੀ ਹੈ ਤੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਲਗਭਗ ਇੱਕ ਘੰਟਾ ਚੈਟ ਕਰਨ ਤੋਂ ਬਾਅਦ ਮੇਰਾ ਦਿਲ ਫਿਰ ਪਿਘਲਣ ਲੱਗਾ। ਮੇਰੇ ਬੁਆਏਫ੍ਰੈਂਡ ਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਕੁਝ ਵੀ ਨਹੀਂ ਪਤਾ ਸੀ। ਮੈਂ ਉਸ ਤੋਂ ਸਭ ਕੁਝ ਲੁਕੋ ਕੇ ਰੱਖਿਆ ਸੀ। ਉਹ ਸਾਰੀ ਰਾਤ ਮੈਂ ਜਗਦੀਸ਼ ਨਾਲ ਹੀ ਚੈਟ ਕੀਤੀ। ਇੱਕ ਦਿਨ ਜਗਦੀਸ਼ ਨੇ ਮੈਨੂੰ ਦੁਪਹਿਰ ਦੇ ਖਾਣੇ ਤੇ ਆਪਣੇ ਘਰ ਬੁਲਾਇਆ। ਮੈਂ ਹਾਂ ਕਰ ਦਿੱਤੀ ਤੇ ਉਸ ਦੇ ਘਰ ਚਲੀ ਗਈ। ਘਰ ਜਾ ਕੇ ਦੇਖਿਆ ਕਿ ਘਰ ਖਾਲੀ ਸੀ ਅਤੇ ਜਗਦੀਸ਼ ਤੋਂ ਇਲਾਵਾ ਉੱਥੇ ਕੋਈ ਵੀ ਨਹੀਂ ਸੀ। ਉਸਨੇ ਬਹੁਤ ਗੱਲਾਂ ਕੀਤੀਆਂ ਅਤੇ ਖਾਣੇ ਦਾ ਮੇਜ਼ ਸਜਾਇਆ। ਇਹ ਸਭ ਮੇਰੇ ਲਈ ਨਵਾਂ ਸੀ। ਮੈਂ ਬਸ ਇੱਧਰ-ਉੱਧਰ ਦੇਖ ਰਹੀ ਸੀ। ਫਿਰ ਅਚਾਨਕ ਜਿਵੇਂ ਹੀ ਮੈਂ ਪਿੱਛੇ ਮੁੜੀ ਤਾਂ ਉਸਦੇ ਬੁੱਲ੍ਹ ਮੇਰੇ ਬੁੱਲ੍ਹਾਂ ਤੇ ਸਨ। ਅਸੀਂ ਇੱਕ ਦੂਜੇ ਨੂੰ ਕਿਸ ਕਰਨ ਲੱਗੇ। ਮੈਂ ਭੁੱਲ ਗਈ ਸੀ ਕਿ ਉਹ ਕੌਣ ਹੈ ਅਤੇ ਮੇਰੀ ਉਮਰ ਕਿੰਨੀ ਹੈ। ਇਹ ਪਹਿਲੀ ਵਾਰ ਸੀ ਜਦੋਂ ਮੈਂ ਕਿਸੇ ਨਾਲ ਇਸ ਤਰ੍ਹਾਂ ਦਾ ਕੰਮ ਕਰ ਰਹੀ ਸੀ। ਇੱਕ ਮਿੰਟ ਤੋਂ ਪਹਿਲਾਂ ਹੀ ਅਸੀਂ ਬਿਨਾਂ ਕੱਪੜਿਆਂ ਤੋਂ ਸੀ। ਮੈਨੂੰ ਇਹ ਵੀ ਪਤਾ ਨਹੀਂ ਸੀ ਕਿ ਉਸਨੇ ਪ੍ਰੋਟੈਕਸ਼ਨ ਲਈ ਹੈ ਜਾਂ ਨਹੀਂ। ਫਿਰ ਮੈਨੂੰ ਕੁਝ ਦਰਦ ਮਹਿਸੂਸ ਹੋਇਆ। ਇਸ ਦਾ ਮਤਲਬ ਇਹ ਸੀ ਕਿ ਮੈਂ ਆਪਣਾ ਕੁਆਰਾਪਨ ਉਸ ਨੂੰ ਦੇ ਚੁੱਕੀ ਸੀ, ਜਿਸ ਨੂੰ ਮੈਂ ਬਹੁਤ ਪਿਆਰ ਕਰਦੀ ਸੀ। ਪਹਿਲੀ ਵਾਰ ਮੈਨੂੰ ਅਜੀਬ ਜਿਹੀ ਖੁਸ਼ੀ ਦਾ ਅਹਿਸਾਸ ਹੋਇਆ ਸੀ। ਮੈਂ ਉਸੇ ਦਰਦ ਵਾਲੀ ਹਾਲਤ ਵਿੱਚ ਘਰ ਵਾਪਸ ਆ ਗਈ। ਅਗਲੇ ਦਿਨ ਮੈਂ ਕੁਝ ਬਿਹਤਰ ਮਹਿਸੂਸ ਕਰ ਰਹੀ ਸੀ। ਹੁਣ ਮੈਨੂੰ ਪੂਰੀ ਤਰ੍ਹਾਂ ਅਹਿਸਾਸ ਹੋ ਗਿਆ ਸੀ ਕਿ ਉਹ ਮੈਨੂੰ ਕਦੇ ਨਹੀਂ ਛੱਡੇਗਾ। ਇਸ ਤੋਂ ਬਾਅਦ ਅਕਸਰ ਅਸੀਂ ਕਈ ਵਾਰ ਮਿਲਦੇ ਰਹਿੰਦੇ ਸੀ, ਪਰ ਜਦ ਵੀ ਮਿਲਦੇ ਸੀ, ਜਗਦੀਸ਼ ਮੇਰੇ ਨਾਲ ਹਮਬਿਸਤਰ ਹੋਣ ਦੀ ਕੋਸ਼ਿਸ਼ ਕਰਦਾ। ਮੇਰੇ ਨਾ ਕਹਿਣ ਤੇ ਫਿਰ ਵੀ ਉਹ ਕਾਮਯਾਬ ਹੋ ਹੀ ਜਾਂਦਾ ਸੀ।
ਮੈਂ ਪਿਆਰ ਦਾ ਮਤਲਬ ਸਮਝ ਚੁੱਕੀ ਸੀ, ਪਰ ਹੁਣ ਮੈਂ ਪਿਆਰ ਪਾਉਣ ਲਈ ਉਤਸੁਕ ਨਹੀਂ ਰਹੀ ਸੀ। ਆਪਣਾ ਕੁਆਰਾਪਣ ਗੁਆਉਣ ਤੋਂ ਬਾਅਦ ਮੇਰੀ ਸੋਚ ਬਹੁਤ ਬਦਲ ਗਈ ਸੀ। ਮੈਂ ਔਰਤ ਬਣ ਗਈ ਸੀ। ਉਸ ਦਿਨ ਮੈਨੂੰ ਪਤਾ ਲੱਗ ਗਿਆ ਸੀ ਕਿ ਪਿਆਰ ਦਾ ਅਸਲੀ ਮਤਲਬ ਕੀ ਹੈ। ਇੱਕ ਦਿਨ ਮੈਂ ਜਗਦੀਸ਼ ਨੂੰ ਆਪਣੀਆਂ ਭਾਵਨਾਵਾਂ ਬਾਰੇ ਦੱਸਿਆ ਅਤੇ ਉਸ ਨੂੰ ਹਮੇਸ਼ਾ ਲਈ ਛੱਡਣ ਲਈ ਕਿਹਾ, ਕਿਉਂਕਿ ਮੈਨੂੰ ਪਤਾ ਸੀ ਕਿ ਸਾਡੀ ਜੋੜੀ ਬੇਮੇਲ ਹੈ। ਮੇਰਾ ਪਰਿਵਾਰ ਕਦੇ ਵੀ ਇਸ ਰਿਸ਼ਤੇ ਨੂੰ ਨਹੀਂ ਮੰਨੇਗਾ। ਇਸ ਲਈ ਟਾਈਮ ਨਾਲ ਹੀ ਇਸ ਰਿਸ਼ਤੇ ਨੂੰ ਖਤਮ ਕਰਨਾ ਚਾਹੁੰਦੀ ਸੀ। ਇਸ ਰਿਸ਼ਤੇ ਨਾਲ ਮੈਂ ਸਮਾਜ ਵਿੱਚ ਇੱਕ ਹਾਸੇ ਦੀ ਪਾਤਰ ਬਣ ਸਕਦੀ ਸੀ। ਉਸਨੇ ਕਿਹਾ ਕਿ ਉਹ ਕੋਸ਼ਿਸ਼ ਕਰੇਗਾ। ਹੌਲੀ-ਹੌਲੀ ਜਗਦੀਸ਼ ਦਾ ਨਾਮ ਮੇਰੀ ਜ਼ਿੰਦਗੀ ਵਿੱਚੋਂ ਗਾਇਬ ਹੋਣ ਲੱਗਾ। ਮੈਂ ਉਸ ਦਾ ਨੰਬਰ ਡਿਲੀਟ ਕਰ ਦਿੱਤਾ ਸੀ ਅਤੇ ਉਸਨੇ ਵੀ ਮੈਨੂੰ ਬਲੌਕ ਕਰ ਦਿੱਤਾ। ਮੈਂ ਉਸ ਨੂੰ ਦੁਬਾਰਾ ਲੱਭਣ ਬਾਰੇ ਕਦੇ ਨਹੀਂ ਸੋਚਿਆ, ਪਰ ਉਸ ਦੀਆਂ ਯਾਦਾਂ ਅਜੇ ਵੀ ਮੈਨੂੰ ਸਤਾਉਂਦੀਆਂ ਹਨ। ਮੈਂ ਖੁਸ਼ ਸੀ ਕਿ ਮੈਂ ਟਾਈਮ ਨਾਲ ਹੀ ਇਸ ਅਜੀਬ ਰਿਸ਼ਤੇ ਤੋਂ ਬਾਹਰ ਆ ਗਈ ਸੀ, ਪਰ ਅੱਜ ਵੀ ਉਹ ਮੇਰਾ ਪਹਿਲਾ ਪਿਆਰ ਰਹੇਗਾ। ਤੁਸੀਂ ਸੁਣੀ ਕਹਾਣੀ ਆਨਲਾਈਨ ਪਿਆਰ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।